ਹਾਂਜੀ ਸਟੂਡੈਂਟ, ਗੁੱਡ ਆਫਟਰਨੂਨ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜਿੰਨੇ ਵੀ ਤੁਸੀਂ ਜੁੜ ਚੁੱਕੇ ਲਾਈਵ। ਸੋ ਅੱਜ ਆਪਣਾ ਜਿਹੜਾ ਸੈਸ਼ਨ ਰਹੇਗਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ ਆਪਣੀ ਪੰਜਾਬੀ ਦੀ ਕਲਾਸ ਸੀ ਬਈ ਜਿਹੜੀ ਆਪਾਂ ਕਰ ਰਹੇ ਸੀਗੇ ਪੰਜਾਬੀ ਵਿਆਕਰਨ ਦੇ ਨਾਲ, ਠੀਕ ਹੈ ਬਈ। ਸੋ ਪੰਜਾਬੀ ਵਿਆਕਰਨ ਦੇ ਵਿੱਚ ਆਪਾਂ ਕੀ ਕਰ ਰਹੇ ਸੀਗੇ? ਆਪਣੇ ਟੌਪਿਕ ਚੱਲ ਰਹੇ ਸੀਗੇ ਸੀਰੀਅਲ ਵਾਈਜ਼, ਹਨਾ। ਉਸ ਤੋਂ ਬਾਅਦ ਆਪਾਂ ਨੇ ਕੀ ਕੀਤਾ ਸੀ? ਹੁਣ ਜਿਹੜੇ ਆਪਣੇ ਮਿਕਸ ਚੱਲ ਰਹੇ ਸੀਗੇ, ਮਿਕਸ ਦੇ ਵਿੱਚ ਆਪਾਂ ਨੇ ਕਾਫੀ ਕਲਾਸਾਂ ਕੀਤੀਆਂ। ਇਸ ਤੋਂ ਬਾਅਦ ਜਿਹੜੇ ਅੱਜ ਆਪਣਾ ਟੌਪਿਕ ਸਟਾਰਟ ਹੋ ਰਿਹਾ ਕੱਲ ਤੋਂ, ਕੱਲ ਤੋਂ ਆਪਾਂ ਅਖਾਣਾਂ ਵਾਲੀ ਕਲਾਸ ਸਟਾਰਟ ਕੀਤੀ ਹੋਈ ਹੈ। ਅਖਾਣ, ਅਖਾਣ ਮੁਹਾਵਰੇ, ਠੀਕ ਹੈ। ਅਖਾਣ ਦਾ ਮਤਲਬ ਕੀ ਹੁੰਦਾ? ਅਟਲ ਸਚਾਈ ਹੁੰਦਾ ਹੈ, ਠੀਕ ਹੈ ਬਈ। ਹਾਂ, ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ, ਜਸਵਿੰਦਰ ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਜਿੰਨੇ ਵੀ ਤੁਸੀਂ ਆ ਚੁੱਕੇ ਹੋ, ਮੋਸਟ welcome. Channel ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ, ਸਭ ਦਾ ਮੋਸਟ welcome, ਠੀਕ ਹੈ ਬਈ। ਸੋ ਇਹ ਕਲਾਸਾਂ ਜਿਹੜੀਆਂ ਆਪਣੀ ਲਗਾਤਾਰ ਸਟਾਰਟ ਸੀਗੀਆਂ। ਸੋ ਅੱਜ ਆਪਣੇ ਨੈਕਸਟ ਟੌਪਿਕ ਚੱਲ ਚੁੱਕਿਆ, ਟੌਪਿਕ ਨੰਬਰ ਦੋ, ਠੀਕ ਹੈ ਬਈ। ਦੂਸਰੇ ਦੋ ਨੰਬਰ ਕਲਾਸ ਕਰਨੀ ਆਪਾਂ, ਜਿਹਦੇ ਵਿੱਚ ਆਪਾਂ ਕੱਲ ਵੀ ਅਖਾਣਾ ਬਾਰੇ ਕੀਤੇ ਪੱਚੀ ਕੁਐਸਚਨ, ਪੱਚੀ ਹੀ ਅੱਜ ਆਪਾਂ ਕਰਾਂਗੇ, ਠੀਕ ਹੈ ਬਈ। ਹੂੰ ਸੋ ਜਿਹੜੇ ਬੱਚੇ ਵੀ ਹਾਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਇਸ ਤੋਂ ਇਲਾਵਾ ਜਿਹੜਾ ਤੁਹਾਨੂੰ ਟੈਲੀਗ੍ਰਾਮ ਦਾ ਲਿੰਕ ਆ ਉਹ ਡਾਇਰੈਕਟ ਦਿੱਤਾ ਹੋਇਆ, ਪਿੰਨ ਕੀਤਾ ਹੋਇਆ, ਠੀਕ ਹੈ ਵੀ, ਕਮੈਂਟ ਬਾਕਸ ਦੇ ਵਿੱਚ। ਸੋ ਬਲੂ ਲਾਈਨ ਦੇ ਉੱਪਰ ਤੁਸੀਂ ਟੱਚ ਕਰਕੇ ਆਟੋਮੈਟਿਕਲੀ ਜਿਹੜੇ ਤੁਸੀਂ ਸਾਡੇ ਨਾਲ ਟੈਲੀਗ੍ਰਾਮ ਦੇ ਵਿੱਚ ਜੁੜ ਸਕਦੇ ਹੋ, ਠੀਕ ਹੈ ਵੀ। ਉਸ ਤੋਂ ਬਾਅਦ ਬਈ ਇਹ ਆਪਣੇ ਕੋਰਸ ਨੇਗੇ। ਸੋ ਜਿਹੜੇ ਬੱਚੇ ਕੋਰਸ ਜੁਆਇਨ ਕਰਨਾ ਚਾਹੁੰਦੇ ਨੇ, ਉਹ ਕੋਰਸ ਜੁਆਇਨ ਕਰ ਸਕਦੇ ਨੇ। ਰੋਬਿਨ ਰਾਏ, ਮੋਸਟ welcome ਬਈ, ਸਤਿ ਸ਼੍ਰੀ ਅਕਾਲ, ਠੀਕ ਹੈ ਸਾਰਿਆਂ ਨੂੰ। ਹਾਂ, ਪੱਚੀ ਸੌ ਦੇ ਵਿੱਚ ਤੁਹਾਨੂੰ ਪੇਪਰ ਵਨ ਵਾਲਾ ਤੇ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਪੇਪਰ ਟੂ ਵਾਲਾ। ਪੂਰੇ ਪੰਜਾਬ ਦੇ ਵਿੱਚੋਂ ਇੰਨੀਆਂ ਘੱਟ ਫੀਸਾਂ ਦੇ ਉੱਪਰ ਤੁਹਾਨੂੰ ਕੋਈ ਵੀ ਕੋਰਸ ਨਹੀਂ ਦੇ ਰਿਹਾ, ਨਾ ਹੀ ਕੋਈ ਦੇ ਸਕਦਾ, ਸਾਡਾ ਚੈਲੰਜ ਹੈ, ਠੀਕ ਹੈ ਬਈ। ਹਾਂ, ਜਦੋਂ ਤੁਹਾਡਾ ਪੇਪਰ ਹੁੰਦਾ ਜਾਂ ਕੋਈ ਖਾਸ ਕੋਈ ਫੈਸਟੀਵਲ ਹੁੰਦਾ, ਕੋਈ ਖਾਸ ਡੇ ਹੁੰਦਾ, ਉਸ ਤੇ ਆਪਾਂ ਹੋਰ ਵੀ ਆਫਰ ਰੱਖ ਕੇ ਇਸ ਤੋਂ ਵੀ ਜ਼ਿਆਦਾ ਜਿਹੜੀ ਫੀਸ ਆਪਾਂ ਘਟਾ ਦਿੰਦੇ ਹਾਂ, ਠੀਕ ਹੈ। ਕਿਉਂਕਿ ਆਪਣਾ ਮੇਨ ਮਕਸਦ ਹੈ ਪੈਸੇ ਇਕੱਠਾ ਕਰਨਾ ਨਹੀਂ ਹੈਗਾ, ਠੀਕ ਹੈ ਬਈ। ਆਪਣਾ ਮੇਨ ਮਤਲਬ ਹੈ ਵੀ ਸਾਰੇ ਬੱਚਿਆਂ ਤੱਕ ਜਿਹੜੀ ਜ਼ਰੂਰੀ ਐਜੂਕੇਸ਼ਨ ਹੈ, ਜ਼ਰੂਰੀ ਚੀਜ਼ਾਂ ਨੂੰ ਉਹ ਪਹੁੰਚਾਈਏ, ਠੀਕ ਹੈ। ਇੰਨੀ ਕੁ ਫੀਸ ਵੀ ਆਪਾਂ ਕਿਉਂ ਰੱਖੀ ਹੋਈ ਹੈ? ਕਿਉਂਕਿ ਜਿਹੜੀ ਫ੍ਰੀ ਦੀ ਚੀਜ਼ ਹੁੰਦੀ ਹੈ ਨੇ, ਉਹਦੀ ਕਦੇ ਕਦੇ ਵੀ ਕੋਈ ਕਦਰ ਨਹੀਂ ਕਰਦਾ, ਵੈਲਿਊ ਨਹੀਂ ਹੁੰਦੀ। ਹੁਣ ਜਿਵੇਂ ਤੁਸੀਂ ਲਾ ਲਓ ਆਪਾਂ ਕਲਾਸਾਂ ਕਰ ਰਹੇ ਹਾਂ, ਬਿਲਕੁਲ ਫ੍ਰੀ ਨੇ, ਕਿੰਨੇ ਕੁ ਬੱਚੇ ਜੁੜਦੇ ਨੇ, ਹਨਾ। ਸੋ ਜੇਕਰ ਕਿਸੇ ਚੀਜ਼ ਤੇ ਆਪਾਂ ਜਾਂ ਕਿਸੇ ਵੀ ਸਟੱਡੀ ਵਾਲੀ ਚੀਜ਼ ਤੇ ਆਪਾਂ ਚਾਰ ਪੈਸੇ ਲਾਉਣੇ ਨੇ, ਆਪਾਂ ਨੂੰ ਸੋਚ ਹੁੰਦੀ ਵੀ ਮੈਨੇ ਪੈਸੇ ਖਰਚ ਕੀਤੇ ਤਾਂ ਹੀ ਬੱਚੇ ਪੜ੍ਹਦੇ ਨੇ।
ਠੀਕ ਹੈ ਬਈ, ਤਾਂ ਕਰਕੇ ਇੰਨੀ ਕੁ ਫੀਸ ਰੱਖੀ ਹੋਈ ਹੈ ਇਹਦੀ। ਸੋ ਜੁਆਇਨ ਕਰ ਸਕਦੇ ਹੋ। ਫਰਵਰੀ ਦੇ ਵਿੱਚ ਜਿਹੜਾ ਤੁਹਾਡਾ ਸੀਟੈਟ ਦਾ ਪੇਪਰ ਹੋਣ ਜਾ ਰਿਹਾ, ਉਸ ਤੋਂ ਬਾਅਦ ਹੀ ਤੁਹਾਡਾ ਪੀਐਸ ਟੈਟ ਦਾ ਪੇਪਰ ਜਿਹੜਾ ਤਿਆਰ ਹੈ। ਠੀਕ ਹੈ ਬਈ। ਹਾਂ, ਸੋ ਇਹ ਬਈ ਆਪਣੇ ਐਪ ਦਾ ਲੋਗੋ ਹੈ, ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਵੀ। ਫਸਟ ਕੁਐਸਚਨ ਆ ਚੁੱਕੇ, ਕਰੋ ਵੀ ਆਨਸਰ। ਕਹਿੰਦੇ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਇਹ ਅਖਾਣ ਦਾ ਕੀ ਅਰਥ ਹੈ? ਹਰ ਥਾਂ ਮਾਣ ਮਿਲਣਾ, ਦੋਹੀਂ ਪਾਸਿਆਂ ਤੋਂ ਬੇਸਹਾਰਾ ਹੋਣਾ, ਵੱਡੀ ਪਦਵੀ ਹਾਸਲ ਕਰਨਾ ਜਾਂ ਹਰ ਕੰਮ ਸੌਖਾ ਲੱਗਣਾ। ਹਾਂ, ਪੰਜਾਬਣ ਆ ਚੁੱਕੇ ਨੇ ਬਈ, ਅਸ਼ਮੀਤ ਸਕੋਚ ਆ ਚੁੱਕੇ ਨੇ। ਹਾਂ, ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ ਵੀ ਸਭ ਦਾ ਮੋਸਟ welcome. ਸੋ ਉਸ ਤੋਂ ਪਹਿਲਾਂ ਨਾ ਥੋੜੀ ਇੱਕ ਮਿਸਟੇਕ ਹੋ ਗਈ ਸੀ ਆਪਣੀ ਕਲਾਸ ਦੇ ਵਿੱਚ। ਮਿਸਟੇਕ ਕੀ ਹੋ ਗਈ ਸੀ ਵੀ ਬਾਈ ਮਿਸਟੇਕ ਜਿਹੜਾ ਟਾਈਮ ਸੀ ਨਾ, ਉਹ ਸਰ ਦੀ ਕਲਾਸ ਵਾਲਾ ਟਾਈਮ ਪੈ ਗਿਆ ਸੀਗਾ, ਹਨਾ। ਸਵਾ ਸੱਤ ਵਜੇ ਤੁਹਾਡਾ ਤੁਹਾਡਾ ਜਿਹੜਾ ਟਾਈਮ ਹੁੰਦਾ ਕਲਾਸ ਦਾ, ਉਹ ਹੁੰਦਾ ਵੀ ਤੁਹਾਡੀ ਸੀਡੀਪੀ ਦੀ ਕਲਾਸ ਦਾ। ਸੋ ਉਹੀ ਟਾਈਮ ਸੀ ਜਿਹੜਾ ਅੱਜ ਪੈ ਗਿਆ। ਸੋ ਮੈਂ ਦੇਖੀ ਗਈ ਭਾਈ ਢਾਈ ਵਜੇ ਤੱਕ ਕੋਈ ਬੱਚਾ ਨਹੀਂ ਆਇਆ। ਜਦੋਂ ਮੈਂ ਦੇਖਿਆ ਵੀ ਟਾਈਮ ਹੀ ਗਲਤ ਪਾਈ ਬੈਠੇ ਸੀ ਆਪਾਂ, ਹਨਾ, ਤਾਂ ਕਰਕੇ ਜਿਹੜੇ ਅੱਜ ਕਲਾਸ ਅੱਧਾ ਘੰਟਾ ਉਹ ਲੇਟ ਸਟਾਰਟ ਸਟਾਰਟ ਹੋਈ ਹੈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ। ਕਹਿੰਦੇ ਦੋਹੇ ਪਾਸਿਆਂ ਤੋਂ ਬੇਸਹਾਰਾ ਹੋਣਾ, ਵੀ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਇਹਦਾ ਮਤਲਬ ਪਤਾ ਕੀ ਹੈ? ਹੁਣ ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਜਿਹੜੇ ਅੱਧੇ ਕੁ ਬੱਚੇ ਕੀ ਕਰਦੇ ਨੇ ਨਾ, YouTube ਦੇ ਉੱਪਰ ਆ ਕੇ ਵੀ ਇੱਧਰ ਆਹ ਕਲਾਸ ਚੱਲ ਰਹੀ ਹੈ ਹਨਾ, ਉਹ ਦੂਸਰੇ ਚੈਨਲ ਤੇ ਚਲੋ ਭੱਜ ਕੇ, ਉਧਰ ਆਹ ਕਲਾਸ ਚੱਲ ਰਹੀ ਹੈ, ਬੱਚਿਆਂ ਨੂੰ ਵੀ ਲੈ ਜਾਂਦੇ ਨਾਲ ਦੀ ਨਾਲ, ਉਧਰ ਆ ਜਾਓ, ਉਧਰ ਜਲਦੀ ਜਲਦੀ ਉਹ ਕਲਾਸ ਸਟਾਰਟ ਹੋ ਗਈ, ਉਧਰ ਉਹ ਮੈਡਮ ਪੜ੍ਹਾ ਰਹੇ ਨੇ, ਉਹ ਬਹੁਤ ਵਧੀਆ ਮੈਡਮ ਨੇਗੇ, ਬਹੁਤ ਵਧੀਆ ਸਰ ਨੇ, ਉਹ ਆਹ ਕੰਮ ਉਹਨਾਂ ਦਾ ਇਹ ਕੰਮ ਹੋ ਜਾਂਦਾ ਹਨਾ, ਵੀ ਦੋਹੇ ਪਾਸੇ ਤੋਂ ਰਹਿ ਜਾਂਦੇ ਨੇ ਭਾਈ, ਉਹ ਨਾ ਇੱਧਰ ਪੂਰੀ ਪਾਉਣ ਨਾ ਉੱਧਰ ਪੂਰੀ ਪਾਉਣ। ਇਸ ਕਰਕੇ ਇੱਕ ਪਾਸੇ ਦੇ ਹੋ ਕੇ ਬਹਿ ਜਾਓ। ਕਹਿੰਦੇ ਦਰ ਦਰ ਦਾ ਮੰਗਤਾ ਹੋਣ ਨਾਲੋਂ ਇੱਕ ਦਰ ਦਾ ਹੋ ਕੇ ਬਹਿ ਜਾ, ਉਹ ਗੱਲ ਹੁੰਦੀ ਹੈ। ਠੀਕ ਹੈ ਬਈ। ਨੇੜੇ ਦੇ ਦਰਖਤ ਨੂੰ ਕੋਈ ਨਹੀਂ ਤੋੜਦਾ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਇਹ ਅਖਾਣ ਦਾ ਸਹੀ ਅਰਥ ਕੀ ਹੋਊਗਾ। ਕਹਿੰਦੇ ਨੇੜੇ ਦੇ ਦਰਖਤ ਨੂੰ ਕੋਈ ਨਹੀਂ ਤੋੜਦਾ, ਦੂਰ ਦੀ ਚੀਜ਼ ਹੀ ਚੰਗੀ ਲੱਗਦੀ ਹੈ, ਨੇੜੇ ਦੀ ਕਦਰ ਨਹੀਂ ਹੁੰਦੀ, ਨੇੜੇ ਸਭ ਕੁਝ ਮਿਲ ਜਾਂਦਾ ਹੈ, ਜਾਂ ਨੇੜੇ ਦੇ ਲੋਕ ਵਿਰੋਧ ਕਰਦੇ ਹਨ। ਹਾਂ, ਕਰੋ ਬਈ ਆਨਸਰ। ਦੋ ਨੰਬਰ ਕੁਐਸਚਨ ਤੇ ਪਹੁੰਚ ਚੁੱਕਿਆ ਵੀ। ਵੈਰੀ ਗੁੱਡ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਹਾਂ, ਕਿਹੜੇ ਰਹਿ ਗਏ ਵੀ? ਕਿਸੇ ਦਾ ਨਾਮ ਰਹਿ ਗਿਆ ਹੋਵੇ ਹੱਥ ਖੜਾ ਕਰ ਸਕਦਾ। ਕਿਸੇ ਵੀ ਬੱਚੇ ਦਾ ਕੋਈ ਨਾਮ ਰਹਿ ਗਿਆ ਹੋਵੇ ਲੈਣ ਕਹਿੰਦੀ ਪਤਾ ਇੱਕ ਨਾ ਛੋਟੇ ਬੱਚਿਆਂ ਵਾਂਗੂ ਹੁੰਦਾ, ਜਿਵੇਂ ਆਪਾਂ ਐਲ ਕੇ ਜੀ ਜਾਂ ਯੂ ਕੇ ਜੀ ਦੇ ਵਿੱਚ ਪੜ੍ਹਦੇ ਹੁੰਦੇ ਨਾ, ਉਹ ਮੇਰਾ ਨਾ ਛੋਟਾ ਭਤੀਜਾ ਹੈਗਾ ਇੱਕ, ਸਾਰਾ ਪੰਜ ਕੁ ਸਾਲ ਦਾ ਬੱਚਾ ਉਹ ਉਹ ਮੈਨੂੰ ਪਤਾ ਕੀ ਦਿਖਾਉਂਦਾ ਹੁੰਦਾ ਆ ਕੇ ਜਦੋਂ ਮੈਂ ਜਾਂਦੀ ਉੱਥੇ ਮੇਰੇ ਪੇਕੇ ਘਰ, ਉਹਦੇ ਫੇਸ ਦੇ ਉੱਪਰ ਜਾਂ ਕਾਪੀ ਦੇ ਉੱਪਰ ਮੈਡਮ ਇੱਕ ਟੌਫੀ ਬਣਾ ਦਿੰਦੇ ਨੇ ਜਾਂ ਕੋਈ ਛੋਟੀ ਜਿਹੀ ਪੇਂਟਿੰਗ ਬਣਾ ਦਿੰਦੇ ਨੇ, ਮੰਨ ਲਓ ਕੋਈ ਬਟਰਫਲਾਈ ਬਣਾਤੀ ਜਾਂ ਕੋਈ ਹੋਰ ਚੀਜ਼ ਸਟਾਰ ਬਣਾਤਾ ਹੈ ਨਾ, ਉਹ ਆ ਕੇ ਮੈਨੂੰ ਦਿਖਾਉਂਦਾ, ਮੈਡਮ ਨੇ ਅੱਜ ਬੂਆ ਮੇਰਾ ਨਾਮ ਲਿਆ ਸੀ, ਮੇਰੇ ਇਹ ਬਣਾਇਆ ਉਹਨਾਂ ਨੇ, ਮੈਨੂੰ ਕਹਿੰਦੇ ਜਸਕੀਰਤ ਬੱਚਾ ਬਹੁਤ ਅੱਛਾ ਹੈ। ਸੋ ਉਹ ਗੱਲ ਇੱਥੇ ਢੁਕ ਜਾਂਦੀ ਆ ਕੇ ਨਾ ਵੀ ਜੇਕਰ ਕਿਸੇ ਬੱਚੇ ਦਾ ਨਾਂ ਨਾ ਲਈਏ ਉਹਨਾਂ ਨੂੰ ਇਹ ਹੁੰਦਾ ਮੈਡਮ ਨੇ ਮੇਰਾ ਨਾਂ ਨਹੀਂ ਲਿਆ, ਹਨਾ। ਚਲੋ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਨੇੜੇ ਦੀ ਕਹਿੰਦੇ ਕਦਰ ਨਹੀਂ ਹੁੰਦੀ, ਹਨਾ, ਵੀ ਨੇੜੇ ਦਰਖਤ ਨੂੰ ਕੋਈ ਨਹੀਂ ਤੋੜਦਾ, ਨੇੜੇ ਪਈ ਚੀਜ਼ ਦੀ ਕੋਈ ਕਦਰ ਨਹੀਂ ਕਰਦਾ, ਸਭ ਨੂੰ ਦੂਰ ਦੀਆਂ ਚੀਜ਼ਾਂ ਹੀ ਚੰਗੀਆਂ ਲੱਗਦੀਆਂ ਨੇ, ਹਨਾ। ਉਸ ਤੋਂ ਬਾਅਦ ਦੇਖੋ, ਬਾਂਦਰ ਕੀ ਜਾਣੇ ਕਹਿੰਦੇ ਅਦਰਕ ਦਾ ਸਵਾਦ ਕਿਸ ਸਥਿਤੀ ਲਈ ਵਰਤਿਆ ਜਾਂਦਾ ਹੈ? ਸਮਝਦਾਰ ਲਈ, ਯੋਗ ਨਹੀਂ ਉਹ ਕੰਮ ਕਰੇ, ਵੀ ਜਿਹੜਾ ਕੋਈ ਕਿਸੇ ਦੇ ਕੰਮ ਯੋਗ ਨਹੀਂ ਹੈਗਾ, ਹਨਾ, ਉਹੀ ਕੰਮ ਆਪਾਂ ਕਰੀਏ ਜਿਹੜੇ ਕੰਮ ਦੇ ਲਈ ਆਪਾਂ ਬਣੇ ਨਹੀਂ ਹੈਗੇ। ਬੇਵਕੂਫ ਨੂੰ ਕੀਮਤੀ ਚੀਜ਼ ਦੇਣਾ ਜਾਂ ਲੜਾਈ ਕਰਦੇ ਲੋਕ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਹਾਂ, ਵੈਰੀ ਗੁੱਡ, ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਬੇਵਕੂਫ ਨੂੰ ਕਹਿੰਦੇ ਕੀਮਤੀ ਚੀਜ਼ ਦੇਣਾ, ਹਨਾ, ਵੀ ਬਾਂਦਰ ਕੀ ਜਾਣੇ ਅਦਰਕ ਦਾ ਸਵਾਦ। ਉਸ ਤੋਂ ਬਾਅਦ ਦੇਖੋ, ਛੱਛਰ ਫੜ ਨਾਚਣ ਲੱਗ ਪਿਆ ਅਖਾਣ ਦਾ ਕੀ ਅਰਥ ਹੋਵੇਗਾ? ਬਹੁਤ ਵੱਡੀ ਜਿੱਤ, ਬਿਨਾਂ ਕਾਰਨ ਦੇ ਖੁਸ਼ ਹੋਣਾ, ਥੋੜਾ ਮਿਲ ਕੇ ਬਹੁਤ ਸ਼ੋਅ ਜਾਂ ਸਹੀ ਮੌਕਾ ਮਿਲਣਾ। ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਰੋਬਿਨ ਰਾਏ, ਕੀ ਕਹਿ ਰਹੇ ਹੋ ਬਈ ਤੁਸੀਂ? ਹਾਂ, ਕਰੋ ਬਈ ਆਨਸਰ। ਇੱਕ ਵਾਰੀ ਨਾ ਪਹਿਲਾਂ ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ। ਸਿਰਫ ਸੱਤ ਜਣੇ ਸ਼ੋਅ ਹੋ ਰਹੇ ਨੇ ਮੇਰੇ ਲਈ, ਬਾਕੀ ਕਿੱਧਰ ਚਲੇ ਗਏ ਬਈ? ਬਾਕੀ ਕਿੱਧਰ ਚਲੇ ਜਾਂਦੇ ਨੇ? ਹਾਂ, ਕਰੋ ਬਈ ਆਨਸਰ। ਹਾਂ, ਜੱਸੀ ਸਿੰਘ ਉਹ ਵੀ ਆ ਚੁੱਕੇ ਨੇ ਨਾ। ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਥੋੜਾ ਮਿਲ ਕੇ ਬਹੁਤ ਸ਼ੋਅ ਕਰਨਾ। ਠੀਕ ਹੈ, ਵੀ ਥੋੜਾ ਮਿਲਣ ਲਈ ਆਪਾਂ ਨੂੰ ਜ਼ਿਆਦਾ ਸ਼ੋਅ ਕਰਨਾ, ਹਾਈ ਫਾਈ ਗੱਲਾਂ ਕਰਨੀਆਂ ਨੇ ਵੀ ਇਹ ਵੀ ਮਿਲ ਗਿਆ, ਉਹ ਵੀ ਮਿਲ ਗਿਆ। ਉਸ ਤੋਂ ਬਾਅਦ ਦੇਖੋ, ਧਰਤੀ ਫਟੀ ਜਾਵੇ ਇਸ ਅਖਾਣ ਦਾ ਕੀ ਭਾਵ ਹੈ? ਬਹੁਤ ਹੀ ਖੁਸ਼ੀ ਹੋਣਾ, ਬਹੁਤ ਸ਼ਰਮ ਆਉਣਾ, ਬਹੁਤ ਗੁੱਸਾ ਕਰਨਾ ਜਾਂ ਬਹੁਤ ਡਰ ਹੋਣਾ। ਧਰਤੀ ਫਟੀ ਜਾਵੇ ਇਸ ਅਖਾਣ ਦਾ ਆਨਸਰ ਕੀ ਬਣੇਗਾ? ਸੋ ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਥੋੜਾ ਜਲਦੀ ਕਰਿਆ ਕਰੋ, ਠੀਕ ਹੈ। ਬਹੁਤ ਸ਼ਰਮ ਆਉਣਾ, ਹਨਾ, ਉਹ ਨਹੀਂ ਕਹਿੰਦੇ ਜੇ ਕਿਸੇ ਨਾਲ ਕੋਈ ਆਪਣੀ ਸ਼ਰਮਿੰਦਾ ਮਹਿਸੂਸ ਕਰਦੇ ਆਪਾਂ, ਜੇ ਕੋਈ ਗੱਲ ਇਹੋ ਜਿਹੀ ਨਿਕਲੇ ਵੀ ਜਿਹੜੀ ਆਪਣੇ ਮੂੰਹੋਂ ਨਿਕਲੀ ਹੋਵੇ, ਤਾਂ ਆਪਾਂ ਕਹਿੰਦੇ ਨੇ ਵੀ ਜੀ ਕਰਦਾ ਵੀ ਧਰਤੀ ਫਟ ਜੇ, ਮੈਂ ਵਿੱਚ ਹੀ ਸਮਾ ਜਾ, ਹਨਾ, ਵੀ ਉਹ ਤਾਂ ਬਹੁਤ ਹੀ ਜ਼ਿਆਦਾ ਆਪਾਂ ਸ਼ਰਮਿੰਦਾ ਮਹਿਸੂਸ ਕਰਦੇ ਹਾਂ। ਗਰਮ ਲੋਹੇ ਤੇ ਹਥੌੜਾ ਮਾਰਨਾ, ਇਸ ਦਾ ਅਰਥ ਕੀ ਹੋਵੇਗਾ? ਗਲਤ ਸਮੇਂ ਕੰਮ ਕਰਨਾ, ਸਹੀ ਸਮੇਂ ਸਹੀ ਕਦਮ, ਬਿਨਾਂ ਸੋਚੇ ਕੰਮ ਕਰਨਾ ਜਾਂ ਬਹੁਤ ਦੇਰ ਕਰ ਦੇਣਾ। ਕਰੋ ਬਈ ਆਨਸਰ। ਛੇ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਵੀ ਸਾਰੇ ਬੱਚੇ ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਆਨਸਰ ਬਣੇਗਾ। ਸੋ ਸੀ ਕਰ ਰਹੇ, ਸੋ ਦਾ ਰਾਈਟ ਆਨਸਰ ਵੀ ਬੀ ਬਣੇਗਾ, ਸਹੀ ਸਮੇਂ ਸਹੀ ਕਦਮ। ਠੀਕ ਹੈ, ਬਿਨਾਂ ਸੋਚੇ ਕਿਵੇਂ ਆਜੂ ਬਈ? ਜਿਹੜੇ ਸੀ ਕਰ ਰਹੇ ਹੋ, ਕਹਿੰਦੇ ਗਰਮ ਲੋਹੇ ਤੇ ਹਥੌੜਾ ਮਾਰਨਾ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਤੇ ਹੁਣ ਇੱਕ ਐਗਜ਼ਾਮਪਲ ਬਹੁਤ ਸੋਹਣੀ ਸੈੱਟ ਬੈਠ ਰਹੀ ਹੈ। ਜਿੰਨਾ ਬੱਚਿਆਂ ਨੇ ਸੀ ਟੈਟ ਭਰਿਆ ਨਾ, ਉਹਨਾਂ ਵਾਸਤੇ ਇਹ ਗੋਲਡਨ ਸਮਾਂ ਹੈ। ਗੋਲਡਨ ਸਮਾਂ ਕਿਉਂ? ਕਿਉਂਕਿ ਫਰਵਰੀ ਦੇ ਵਿੱਚ ਤੁਹਾਡਾ ਸੀ ਟੈਟ ਹੈ, ਠੀਕ ਹੈ। ਇਹ ਇਸੇ ਅਖਾਣ ਤੇ ਆਧਾਰਿਤ ਹੈ ਵੀ ਜਿਹੜੇ ਬੱਚੇ ਹੁਣ ਸੀ ਟੈਟ ਦੀ ਤਿਆਰੀ ਕਰਕੇ ਭਾਈ, ਉਹਨਾਂ ਦਾ ਪੀਐਸ ਟੈਟ ਕਲੀਅਰ ਹੋਣਾ ਹੰਡਰਡ ਪਰਸੈਂਟ ਸ਼ੋਰ ਹੈ। ਕਿਉਂ ਸ਼ੋਰ ਹੈ? ਕਿਉਂਕਿ ਦੋਨਾਂ ਦਾ ਸਿਲੇਬਸ ਸੇਮ ਹੈ, ਥੋੜਾ ਮੋਟਾ ਹੀ ਚੇਂਜ ਹੁੰਦਾ, ਕਿਉਂਕਿ ਆਪਣੇ ਆਪਣੇ ਪੰਜਾਬ ਵਾਲਿਆਂ ਨੂੰ ਆਦਤ ਵੀ ਥੋੜਾ ਮੋਟਾ ਉਰਾ ਪਰਾ ਹੋ ਜਾਂਦੇ ਨੇ ਭਾਈ, ਉਹ ਚੱਲਦੇ ਚੱਲਦੇ ਵਿੰਗ ਵਾਲ ਪਾ ਜਾਂਦੇ ਨੇ ਨਾ। ਪਰ ਸੀ ਟੈਟ ਦਾ ਪੇਪਰ ਕਦੇ ਵੀ ਸਿਲੇਬਸ ਤੋਂ ਬਾਹਰ ਨਹੀਂ ਹੁੰਦਾ, ਠੀਕ ਹੈ। ਸੋ ਜਿਹੜੇ ਬੱਚੇ ਹੁਣ ਜੀ ਤੋੜ ਮਿਹਨਤ ਕਰਨਗੇ ਨਾ ਸੀ ਟੈਟ ਕਲੀਅਰ ਕਰਨ ਵਾਸਤੇ, ਉਹ ਮੰਨ ਕੇ ਚੱਲੋ ਉਹਦੇ ਪੀਐਸ ਟੈਟ ਕਲੀਅਰ ਹੋ ਚੁੱਕਿਆ, ਠੀਕ ਹੈ। ਇਹ ਹੁੰਦਾ ਗਰਮ ਲੋਹੇ ਤੇ ਹਥੌੜਾ ਮਾਰਨਾ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੱਥ ਕੰਗਣ ਨੂੰ ਆਰਸੀ ਕੀ, ਇਹਦਾ ਭਾਵ ਕੀ ਹੋਊਗਾ?
ਚੀਜ਼ ਛੁਪਾਉਣਾ, ਸਾਫ਼ ਗੱਲ ਨੂੰ ਸਾਬਿਤ ਕਰਨ ਦੀ ਲੋੜ ਨਹੀਂ ਹੁੰਦੀ, ਵੱਡੀ ਵਡਿਆਈ ਜਾਂ ਝੂਠ ਦੱਸਣਾ। ਕਰੋ ਬਈ ਆਨਸਰ। ਹੱਥ ਕੰਗਣ ਨੂੰ ਆਰਸੀ ਕੀ? ਸੋ ਰਾਈਟ ਆਨਸਰ ਬਣੂਗਾ ਵੀ ਇਹਦਾ ਤੁਹਾਡਾ ਬੀ, ਸਾਫ਼ ਗੱਲ ਨੂੰ ਸਾਬਿਤ ਕਰਨ ਦੀ ਲੋੜ ਨਹੀਂ ਹੁੰਦੀ। ਹਾਂ, ਨਮਿਤਾ ਗੁਪਤਾ, ਮੋਸਟ welcome ਬਈ। ਅਕਲ ਨਾਲ ਖੇਡਿਆ ਜਿੱਤਿਆ ਜਾਂਦਾ ਹੈ, ਤਾਕਤ ਨਾਲ ਨਹੀਂ, ਕਿਸ ਕਿਸਮ ਦਾ ਅਖਾਣ ਹੈ? ਕਹਿੰਦੇ ਅਕਲ ਨਾਲ ਖੇਡ ਜਿੱਤਿਆ ਜਾਂਦਾ ਹੈ, ਤਾਕਤ ਨਾਲ ਨਹੀਂ। ਸਹੀ ਗੱਲ ਆ ਵੀ ਜਿਹੜਾ ਦਿਮਾਗ ਤੋਂ ਗੇਮ ਖੇਡ ਗਿਆ ਨਾ, ਉਹ ਬੰਦਾ ਸਾਰਾ ਕੁਝ ਜਿੱਤ ਕੇ ਲੈ ਗਿਆ, ਠੀਕ ਹੈ। ਹੁਣ ਜਿਹੜਾ ਇੱਥੇ ਤਾਕਤ ਹੀ ਦਿਖਾਉਂਦਾ ਰਹਿ ਗਿਆ, ਆਪਦਾ ਰੋਅਬ ਵੀ ਮਾਰਦਾ ਰਹਿ ਗਿਆ, ਉਹ ਖਾਲੀ ਰਹਿ ਗਿਆ। ਹਿੰਮਤ ਬਾਰੇ, ਬੁੱਧੀ ਬਾਰੇ, ਮਿਹਨਤ ਬਾਰੇ ਜਾਂ ਪਿਆਰ ਬਾਰੇ? ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਬੁੱਧੀ ਬਾਰੇ, ਠੀਕ ਹੈ। ਦਿਮਾਗ ਬਾਰੇ ਗੱਲ ਹੋ ਰਹੀ ਹੈ ਇੱਥੇ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਾਣਾ ਜਹਾਜ਼ ਨੂੰ ਬੰਦਰਗਾਹ ਨਹੀਂ ਮਿਲਦੀ। ਕਾਣਾ ਜਹਾਜ਼ ਨੂੰ ਬੰਦਰਗਾਹ ਨਹੀਂ ਮਿਲਦੀ, ਇਸ ਅਖਾਣ ਤੋਂ ਕੀ ਭਾਵ ਕੱਢਿਆ ਜਾਂਦਾ ਹੈ? ਭਟਕਿਆ ਮਨੁੱਖ ਕੋਈ ਰਾਹ ਨਹੀਂ ਪਾਉਂਦਾ, ਸਮਝਦਾਰ ਨੂੰ ਰਾਹ ਮਿਲ ਜਾਂਦਾ ਹੈ, ਮਿਹਨਤ ਤਕਦੀਰ ਨਾਲ ਮਿਲਦੀ ਹੈ। ਹਾਂ, ਕਹਿੰਦੇ ਤਕਦੀਰ ਮਿਹਨਤ ਨਾਲ ਮਿਲਦੀ ਹੈ। ਸਹੀ ਗੱਲ ਹੈ ਵੀ ਵੱਡੇ ਕੰਮ ਛੋਟੇ ਮਨੁੱਖ ਨਹੀਂ ਕਰਦੇ। ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ। ਨੌਂ ਨੰਬਰ ਤੇ ਪਹੁੰਚ ਚੁੱਕੇ ਹਾਂ ਆਪਾਂ। ਹਾਂ, ਸੋ ਰਾਈਟ ਆਨਸਰ ਬਣੂਗਾ ਤੁਹਾਡਾ ਏ, ਭਟਕਿਆ ਮਨੁੱਖ ਕਹਿੰਦੇ ਕੋਈ ਰਾਹ ਨਹੀਂ ਪਾਉਂਦਾ, ਠੀਕ ਹੈ। ਉਸ ਤੋਂ ਬਾਅਦ ਦੇਖੋ ਬਈ, ਖੋਤਾ ਹੀਰੇ ਨਾਲ ਬੋਝਿਆ। ਖੋਤਾ ਹੀਰੇ ਨਾਲ ਬੋਝਿਆ, ਸਮਝਦਾਰ ਨੂੰ ਇਨਾਮ ਦੇਣਾ, ਅਣਯੋਗ ਨੂੰ ਕੀਮਤੀ ਚੀਜ਼ ਦੇਣਾ, ਗਰੀਬ ਨੂੰ ਦੌਲਤ ਦੇਣਾ ਜਾਂ ਵੱਡਾ ਮਾਣ ਮਿਲਣਾ। ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਦਸ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਵੈਰੀ ਗੁੱਡ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਬਈ। ਹੂੰ ਕਰੋ ਬਈ ਆਨਸਰ। ਹਾਂ, ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਅਣਯੋਗ ਨੂੰ ਕੀਮਤੀ ਚੀਜ਼ ਦੇਣਾ, ਹਨਾ। ਹੁਣ ਖੋਤੇ ਨੂੰ ਕੀ ਪਤਾ ਲੱਗੂ ਮੈਨੂੰ ਹੀਰਾ ਮਿਲ ਗਿਆ, ਹਨਾ। ਉਹਨਾਂ ਦੇ ਬਸ ਭਾਈ ਟੀਟਣੀ ਮਾਰਨੇ ਨੇ ਖਾ ਪੀ ਕੇ, ਹਨਾ। ਚੋਰ ਦੀ ਦਾੜੀ ਦੇ ਵਿੱਚ ਕਹਿੰਦੇ ਤਿਣਕਾ ਕਦੋਂ ਕਿਹਾ ਜਾਂਦਾ ਹੈ? ਗੁੱਸੇ ਵਾਲੇ ਮਨੁੱਖ ਲਈ, ਦੋਸ਼ੀ ਮਨੁੱਖ ਨੂੰ ਆਪਣੇ ਆਪ ਫੜਾਇਆ, ਬਹੁਤ ਧੀਰਜ ਵਾਲੇ ਮਨੁੱਖ ਲਈ ਜਾਂ ਵਿਦਵਾਨ ਲਈ। ਇਹ ਆਪਾਂ ਕੱਲ ਵੀ ਕੀਤਾ ਸੀ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਦੋਸ਼ੀ ਮਨੁੱਖ ਆਪਣੇ ਆਪ ਫੜਾਇਆ। ਵੀ ਜਿਹੜਾ ਚੋਰ ਹੁੰਦਾ ਉਹ ਆਪਣੇ ਆਪ ਹੀ ਕੰਬਣ ਲੱਗ ਜਾਂਦਾ, ਠੀਕ ਹੈ। ਸੱਪ ਵੀ ਮਰ ਜਾਵੇ ਤੇ ਲਾਠੀ ਵੀ ਨਾ ਟੁੱਟੇ, ਇਹਦਾ ਭਾਵ ਕੀ ਹੋਊਗਾ? ਦੋਹੇ ਪਾਸਿਆਂ ਨਾਲ ਧੋਖਾ, ਸਮਝਦਾਰੀ ਨਾਲ ਕੰਮ ਲੈਣਾ, ਨੁਕਸਾਨ ਕਰਕੇ ਮਾਲ ਮਿਲ ਮਾਣ ਮਿਲਣਾ ਜਾਂ ਲੜਾਈ ਵਿੱਚ ਜਿੱਤ। ਕਰੋ ਬਈ ਆਨਸਰ। ਬਾਰਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਜਿੰਨੇ ਵੀ ਬੱਚੇ ਤੁਸੀਂ ਦੇਖ ਰਹੇ ਹੋ, ਇੱਕ ਵਾਰੀ ਕਲਾਸ ਨੂੰ ਲਾਈਕ ਸ਼ੇਅਰ ਕਰੋ। ਸੋ ਨਵੇਂ ਜੁੜੇ ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਸਮਝਦਾਰੀ ਨਾਲ ਕੰਮ ਲੈਣਾ, ਹਨਾ। ਹਾਂ, ਉਸ ਤੋਂ ਬਾਅਦ ਦੇਖੋ ਬਈ, ਕਹਿੰਦੇ ਜਿਸ ਦੀ ਲੱਕੜ ਉਸ ਦੀ ਖੜਕ। ਜਿਸ ਦੀ ਲੱਕੜ ਉਸ ਦੀ ਖੜਕ, ਇਹਦਾ ਇਹ ਵੀ ਲਾ ਸਕਦੇ ਆਪਾਂ ਜਿਸ ਦੀ ਲਾਠੀ ਉਸ ਦੀ ਭੈਂਸ, ਹਨਾ। ਇਹ ਐਵੇਂ ਹੀ ਬਣ ਸਕਦਾ। ਕਰੋ ਬਈ ਆਨਸਰ। ਤੇਰਾਂ ਨੰਬਰ ਤੇ ਪਹੁੰਚ ਚੁੱਕੇ ਆਪਾਂ। ਹਾਂ, ਤੇਰਾਂ ਨੰਬਰ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਏ, ਹਰ ਕੋਈ ਆਪਣੇ ਕੰਮ ਦਾ ਮਾਲਕ ਹੁੰਦਾ ਹੈ।
ਹੋਣਹਾਰ ਵਿਰਵਾ ਦੇ ਹੋਠ ਚਿੱਟੇ, ਹੋਣਹਾਰ ਵਿਰਵਾ ਦੇ ਹੋਠ ਚਿੱਟੇ, ਬਦਕਿਸਮਤੀ ਵਾਲੇ, ਸ਼ੁਰੂ ਤੋਂ ਹੀ ਯੋਗਤਾ ਦਾ ਪਤਾ ਲੱਗਣਾ, ਗਰੀਬ ਬੱਚੇ ਜਾਂ ਮਿਹਨਤ ਨਾ ਕਰਨਾ। ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਇੱਕ ਵਾਰੀ ਕਲਾਸ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ, ਕਿਉਂਕਿ ਬਹੁਤ ਘੱਟ ਸਟੂਡੈਂਟ ਜੁੜ ਰਹੇ ਨੇ, ਪਤਾ ਨਹੀਂ ਕੀ ਗੱਲ ਆ, ਹਨਾ। ਇਹ ਤਾਂ ਫਿਰ ਉਦੋਂ ਹੀ ਪਤਾ ਲੱਗੂਗਾ ਜੇ ਇੱਕਦਮ ਨੋਟੀਫਿਕੇਸ਼ਨ ਆ ਗਿਆ ਨਾ, ਫੇਰ ਕਹਿਣਗੇ ਆ ਵੀ ਕਰਾ ਦਿਓ, ਆ ਵੀ ਕਰਾ ਦਿਓ, ਹਨਾ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਸ਼ੁਰੂ ਤੋਂ ਹੀ ਯੋਗਤਾ ਦਾ ਪਤਾ ਲੱਗਣਾ। ਜਲ ਵਿੱਚ ਮੀਣ ਧਰਤੀ ਤੇ ਸਿੰਹ, ਜਲ ਵਿੱਚ ਮੀਣ ਧਰਤੀ ਤੇ ਸਿੰਹ। ਜਲ ਵਿੱਚ ਮੀਣ ਦਾ ਮਤਲਬ ਕੀ ਹੁੰਦਾ? ਵੀ ਜਲ ਦੇ ਵਿੱਚ ਮੱਛੀ, ਧਰਤੀ ਤੇ ਸਿੰਹ, ਸਿੰਹ ਦਾ ਮਤਲਬ ਹੁੰਦਾ ਸ਼ੇਰ, ਠੀਕ ਹੈ। ਹਰ ਥਾਂ ਸੁਰੱਖਿਅਤ, ਹਰੇਕ ਜਗ੍ਹਾ ਨੁਕਸਾਨ, ਹਰ ਮਾਹੌਲ ਵਿੱਚ ਚੁਸਤ ਜਾਂ ਦੋਹਰੀ ਜ਼ਿੰਦਗੀ ਜਿਉਣਾ। ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਹਰ ਮਾਹੌਲ ਦੇ ਵਿੱਚ ਚੁਸਤ ਹੋਣਾ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਘਰ ਦੀ ਮੁਰਗੀ ਦਾਲ ਬਰਾਬਰ, ਇਹ ਤੋਂ ਕੀ ਭਾਵ ਹੈ? ਘਰ ਵਿੱਚ ਬਹੁਤ ਦੌਲਤ ਹੋਣਾ, ਘਰ ਦੀ ਚੀਜ਼ ਦੀ ਕਦਰ ਨਾ ਹੋਣਾ, ਘਰ ਦਾ ਖਾਣਾ ਖਰਾਬ ਹੋਣਾ ਜਾਂ ਬਾਹਰ ਦੀ ਚੀਜ਼ ਚੰਗੀ ਲੱਗਣਾ। ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਹਾਂ, ਕਲਾਸ ਬਹੁਤ ਘੱਟ ਬੱਚੇ ਅਟੈਂਡ ਕਰਦੇ ਨੇ, ਹਨਾ। ਚਲੋ ਜਿੰਨੇ ਵੀ ਆ ਜੰਨੇ ਹੋ ਬਾਈ, ਸਭ ਦਾ ਮੋਸਟ welcome, ਹਨਾ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਘਰ ਦੀ ਚੀਜ਼ ਦੀ ਕਦਰ ਨਾ ਹੋਣਾ, ਹਨਾ। ਵੀ ਘਰੇ ਚਾਹੇ ਆਪਣੀ ਕਿੰਨੀ ਵੀ ਕੀਮਤੀ ਚੀਜ਼ ਪਈ ਹੈ, ਫਿਰ ਵੀ ਆਪਾਂ ਨੂੰ ਬਾਹਰਲੀ ਚੀਜ਼ ਚੰਗੀ ਲੱਗੂਗੀ, ਹਨਾ, ਉਹ ਹੁੰਦਾ ਹੀ ਇਹ। ਲਾਹੇ ਨਾਲ ਕਾਹੇ ਨਹੀਂ ਦਾ ਸਹੀ ਭਾਵ? ਨੁਕਸਾਨ ਚੰਗਾ, ਲਾਭ ਹੋਵੇ ਤਾਂ ਕੰਮ ਕਰਨਾ, ਹਰ ਕੰਮ ਮੁਸ਼ਕਲ, ਬਿਨਾਂ ਲੋੜ ਦੇ ਕੰਮ ਕਰਨਾ, ਹਨਾ। ਉਹ ਉਹੀ ਕਹਿੰਦੇ ਨਾ, ਕਹਿੰਦੇ ਘਰ ਦੀ ਮੁਰਗੀ ਦਾਲ ਬਰਾਬਰ। ਜੇ ਮੈਂ ਤੁਹਾਨੂੰ ਦੱਸਾਂ, ਸਾਡੇ ਨਾ ਇੱਕ ਸਟੂਡੈਂਟ ਸੀਗਾ, ਆਪਾਂ ਨਾਂ ਨਹੀਂ ਕਿਸੇ ਦਾ ਲੈਂਦੇ, ਹਨਾ ਭਾਈ, ਉਹ ਸਾਡੇ ਲਈ ਪੜ੍ਹਦੇ ਰਹੇ, ਸਲਾਹਾਂ ਤਾਂ ਸਾਥੋਂ ਲਈ ਗਏ ਉਹ। ਆਪਾਂ ਇਹ ਨਹੀਂ ਕਹਿੰਦੇ ਵੀ ਭਾਈ ਸਲਾਹ ਨਾ ਲਓ ਜਾਂ ਸਾਡਾ ਹੀ ਕੋਰਸ ਖਰੀਦੋ, ਹਨਾ। ਵੀ ਕਹਿਣ ਦਾ ਮਤਲਬ ਕੀ ਹੁੰਦਾ ਵੀ ਟੀਚਰ ਨੂੰ ਵੀ ਉੱਲੂ ਬਣਾਏ ਜਾਂਦੇ ਨੇ ਅੱਧੇ ਬੱਚੇ, ਹਨਾ। ਕੋਰਸ ਤਾਂ ਉਹਨਾਂ ਨੇ ਕਿਤੇ ਹੋਰ ਖਰੀਦਿਆ ਹੋਇਆ ਪੰਜ ਹਜ਼ਾਰ ਦਾ, ਕੋਰਸ ਉਹਨਾਂ ਨੇ ਹੋਰ ਖਰੀਦਿਆ ਹੋਇਆ ਕਿਤੋਂ ਪੰਜ ਦਾ, ਪਰ ਸਾਨੂੰ ਪੁੱਛੀ ਜਾਣ ਵੀ ਸਾਰੇ ਇਹਦੇ ਵਿੱਚ ਇਹ ਨਹੀਂ ਐਡ ਕੀਤਾ ਉਹਨਾਂ ਨੇ, ਇਹਦੇ ਵਿੱਚ ਇਹ ਨਹੀਂ ਐਡ ਕੀਤਾ, ਇਹ ਕਿਵੇਂ ਹੋਊਗਾ ਜੀ? ਫਿਰ ਜਿੰਨਾਂ ਤੋਂ ਲਿਆ ਭਾਈ ਉਹਨਾਂ ਨੂੰ ਪੁੱਛ ਲਓ, ਹਨਾ। ਵੀ ਤੁਸੀਂ ਦੋਹਰੀ ਜ਼ਿੰਦਗੀ ਜਿਉਂਦੇ ਹੋ, ਵੀ ਸਾਨੂੰ ਤਾਂ ਇੱਕ ਪਾਸੋਂ ਤਾਂ ਤੁਸੀਂ ਮਿੱਠੇ ਪੋਚੇ ਮਾਰ ਰਹੇ ਹੋ ਵੀ ਆਹ ਦੱਸ ਦਿਓ, ਉਹ ਫਿਰ ਸਾਡਾ ਕਿਉਂ ਦਿਮਾਗ ਖਾਂਦੇ ਹੋ? ਜਿੰਨਾਂ ਤੋਂ ਭਾਈ ਲਿਆ ਤੁਸੀਂ ਉਹਨਾਂ ਨੂੰ ਹੀ ਪੁੱਛੋ, ਹਨਾ। ਵੀ ਕਹਿੰਦੇ ਘਰ ਦੀ ਮੁਰਗੀ ਦਾਲ ਬਰਾਬਰ, ਜਦੋਂ ਅਸੀਂ ਤੁਹਾਨੂੰ ਫ੍ਰੀ ਦੇ ਵਿੱਚ ਕਰਵਾ ਰਹੇ ਹਾਂ, ਇੰਨਾ ਤੁਹਾਨੂੰ ਸਸਤਾ ਕੰਟੈਂਟ ਦੇ ਰਹੇ ਹਾਂ, ਇੱਕ ਵਾਰੀ ਜੁਆਇਨ ਕਰਕੇ ਦੇਖੋਗੇ ਤੁਹਾਨੂੰ ਤਾਂ ਹੀ ਪਤਾ ਲੱਗੂਗਾ ਨਾ। ਹੁਣ ਇੱਥੇ ਬੈਠ ਕੇ ਆਪਾਂ ਤੁਸੀਂ ਸਾਡਾ ਦੂਸਰਾ ਨਾਲ ਵੀ ਫਰਕ ਪਵਾ ਰਹੇ, ਸਾਨੂੰ ਉਹਨਾਂ ਬਾਰੇ ਕਹਿ ਰਹੇ ਹੋ, ਹਨਾ। ਉਹੀ ਮੰਨ ਕੇ ਚਲੋ ਤੁਸੀਂ ਰਿਕਾਰਡਿੰਗ ਕਰਕੇ ਉਹਨਾਂ ਨੂੰ ਸੁਣਾ ਦਿਓ, ਹਨਾ, ਵੀ ਆਪਾਂ ਕੀ ਲੈਣਾ ਕਿਸੇ ਤੋਂ। ਸੋਚ ਸਮਝ ਕੇ ਆਪਾਂ ਨੂੰ ਕੋਈ ਕਦਮ ਚੱਕਣਾ ਚਾਹੀਦਾ, ਠੀਕ ਹੈ। ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਲਾਭ ਹੋਵੇ ਤਾਂ ਕੰਮ ਕਰਨਾ, ਠੀਕ ਹੈ। ਕੁੱਤੇ ਨੂੰ ਕਹਿੰਦੇ ਘੀ ਹਜ਼ਮ ਨਹੀਂ ਹੁੰਦਾ, ਇਹਦਾ ਭਾਵ ਕੀ ਹੋਊਗਾ? ਕੱਲ ਵੀ ਹੋਇਆ ਸੀ ਬਈ, ਇਹ ਆਨਸਰ ਕਰਨ ਦੀ ਕੋਸ਼ਿਸ਼ ਕਰੋ ਕੀ ਆਨਸਰ ਬਣੇਗਾ। ਅਠਾਰਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਹਾਂ, ਕੁੱਤੇ ਨੂੰ ਕਹਿੰਦੇ ਘੀ ਹਜ਼ਮ ਨਹੀਂ ਹੁੰਦਾ।
ਕਰੋ ਬਈ ਆਨਸਰ। ਗਰੀਬ ਨੂੰ ਮਿਹਨਤ ਚੰਗੀ ਲੱਗਦੀ, ਅਣਯੋਗ ਨੂੰ ਚੰਗੀ ਚੀਜ਼ ਨਹੀਂ ਸੁੱਟਦੀ। ਠੀਕ ਹੈ। ਜਾਨਵਰ ਦੀ ਕਹਿੰਦੇ ਅਕਲ ਘੱਟ ਹੁੰਦੀ ਹੈ, ਧਨ ਦੀ ਕਦਰ ਨਹੀਂ ਹੁੰਦੀ। ਹਾਂ, ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਅਣਯੋਗ ਨੂੰ ਚੰਗੀ ਚੀਜ਼ ਨਹੀਂ ਸੁੱਟਦੀ। ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਜਿਸ ਦੀ ਲੱਤੀ ਗੋਹ ਉਹ ਪਿੰਗਾ ਕਿਵੇਂ ਖਾਏ ਦਾ ਅਰਥ ਕੀ ਹੋਊ? ਜਿਸ ਕੋਲ ਸਮਾਂ ਨਹੀਂ, ਦਿਲਚਸਪੀ ਨਾ ਹੋਵੇ, ਯੋਗਤਾ ਬਿਨਾਂ ਉੱਚੇ ਸੁਪਨੇ ਦੇਖਣਾ, ਮਿਹਨਤ ਨਹੀਂ ਕਰਦਾ। ਵੀ ਯੋਗਤਾ ਤਾਂ ਹੈ ਨਹੀਂ ਭਈ, ਉੱਚੇ ਸੁਪਨੇ ਲਈ ਜਾਓ, ਹਨਾ। ਰਜਨੀ ਮਿੱਤਲ, ਗੁੱਡ ਆਫਟਰਨੂਨ ਹੈ ਜੀ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਯੋਗਤਾ ਬਿਨਾਂ ਉੱਚੇ ਸੁਪਨੇ ਦੇਖਣਾ ਨਾ, ਵੀ ਪੜ੍ਹਨਾ ਹੈ ਹੀ ਨਹੀਂ, ਬਸ ਰਾਤ ਨੂੰ ਸੁਪਨੇ 'ਚ ਦੇਖੀ ਜਾਓ ਵੀ ਹਾਂ ਭਾਈ ਪੀਐਸ ਟੈਟ ਦਾ ਰਿਜ਼ਲਟ ਆਇਆ ਸੀ, ਸਾਰਿਆਂ ਨਾਲੋਂ ਜ਼ਿਆਦਾ ਨੰਬਰ ਮੇਰੇ ਆ ਗਏ, ਇੱਕ ਸੌ ਪੱਚੀ ਆ ਗਏ ਮੇਰੇ, ਇੱਕ ਸੌ ਤੀਹ ਆ ਗਏ, ਹਨਾ। ਫਿਰ ਉਸ ਤੋਂ ਬਾਅਦ ਸ਼ੇਖ ਚਿੱਲੀ ਵਾਂਗੂ ਸੋਚੀ ਜਾਓ ਵੀ ਭਾਈ ਪੋਸਟਾਂ ਆਈਆਂ ਸੀ ਐਸ ਐਸ ਟੀ ਪੰਜਾਬੀ ਦੀਆਂ, ਜਿਹੜੇ ਵੀ ਤੁਸੀਂ ਕੰਬੀਨੇਸ਼ਨ 'ਚ ਹੋ, ਹਨਾ, ਵੀ ਉਹਦੇ ਵਿੱਚ ਸਭ ਤੋਂ ਜ਼ਿਆਦਾ ਮੈਰਿਟ 'ਚ ਮੈਂ ਆ ਗਿਆ ਜਾਂ ਮੈਂ ਆ ਗਈ, ਹਨਾ, ਇੱਕ ਸੌ ਚਾਲੀ ਪਲੱਸ ਆ ਗਏ ਮੇਰੇ, ਮੈਨੂੰ ਨੇੜੇ ਨੌਕਰੀ ਮਿਲ ਗਈ ਆਪਦੇ ਘਰ ਦੇ ਜਾਂ ਆਪਦੇ ਸ਼ਹਿਰ 'ਚ ਹੀ ਮਿਲ ਗਈ, ਹਨਾ। ਇਹ ਹੁੰਦਾ ਵੀ ਕਹਿੰਦੇ ਬਿਨਾਂ ਯੋਗਤਾ ਉੱਚੇ ਸੁਪਨੇ ਦੇਖਣਾ। ਸੋ ਇਹਨਾਂ ਸੁਪਨਿਆਂ ਨੂੰ ਪੂਰੇ ਕਰਨ ਵਾਸਤੇ ਕੀ ਕਰਨਾ ਪੈਂਦਾ? ਪਹਿਲਾਂ ਮਿਹਨਤ ਕਰਨੀ ਪੈਂਦੀ ਹੈ, ਹਨਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਰੱਬ ਦੇ ਘਰ ਚੱਪੇ ਚੱਪੇ ਤੇ ਲੱਖ, ਰੱਬ ਤੱਕ ਪਹੁੰਚ ਮੁਸ਼ਕਿਲ ਹੁੰਦੀ ਹੈ, ਰੱਬ ਦੇ ਘਰ ਲਈ ਸਭ ਘਰ ਹੈ, ਰੱਬ ਹਰ ਥਾਂ ਤੇ ਹੈ, ਰੱਬ ਦੇ ਘਰ ਬਹੁਤ ਦੌਲਤ ਹੁੰਦੀ ਹੈ। ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੂਗਾ। ਕਹਿੰਦੇ ਰੱਬ ਦੇ ਘਰ ਚੱਪੇ ਚੱਪੇ ਤੇ ਲੱਖ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ ਦਾ, ਤੁਸੀਂ ਬੀ ਕਰ ਰਹੇ ਹੋ, ਸੀ ਬਣੇਗਾ। ਹੂੰ ਵੀ ਰੱਬ ਹਰ ਥਾਂ ਤੇ ਮੌਜੂਦ ਹੈ, ਹਨਾ। ਜਦੋਂ ਵੀ ਆਪਾਂ ਉਹਦੀ ਮੌਜੂਦਗੀ ਨੂੰ ਮਹਿਸੂਸ ਕਰ ਲਿਆ, ਮੰਨ ਕੇ ਚਲੋ ਉਹ ਉੱਥੇ ਹੀ ਖੜਿਆ, ਹਨਾ। ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਜਿੱਥੇ ਉਹਦਾ ਕੋਈ ਧਾਰਮਿਕ ਸਥਾਨ ਬਣਿਆ ਹੋ ਉੱਥੇ ਜਾ ਕੇ ਹੀ ਆਪਾਂ ਉਹਨੂੰ ਪਾ ਸਕਦੇ, ਨਹੀਂ। ਜੇਕਰ ਆਪਣਾ ਮਨ ਸੁੱਚਾ, ਨੀਤ ਸਿੱਧੀ ਹੈ ਨਾ, ਹੁਣ ਜਿੱਥੇ ਮਰਜ਼ੀ ਯਾਦ ਕਰਾਂਗੇ ਆਪਾਂ, ਉਹ ਉੱਥੇ ਹੀ ਆਪਣੇ ਵਾਸਤੇ ਹਾਜ਼ਰ ਹੋ ਜਾਂਦਾ, ਹਨਾ। ਨਾ ਨੌ ਮਣ ਤੇਲ ਹੋਵੇ, ਕਹਿੰਦੇ ਨਾ ਨਾ ਰਾਧਾ ਨੱਚੇ, ਸਭ ਕੁਝ ਮਿਲ ਜਾਂਦਾ ਹੈ, ਜੇ ਸਾਧਨ ਨਾ ਹੋਣ ਤੇ ਕੰਮ ਨਹੀਂ ਹੁੰਦਾ। ਰਾਧਾ ਨਹੀਂ ਨੱਚਣਾ ਚਾਹੁੰਦੀ, ਤੇਲ ਦੀ ਕਮੀ ਹੁੰਦੀ ਹੈ। ਵੀ ਨਾ ਤਾਂ ਨੌ ਮਣ ਤੇਲ ਆ ਭਾਈ, ਨਾ ਰਾਧਾ ਨੱਚਦੀ ਹੈ। ਸੋ ਉਹਦਾ ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆਨਸਰ ਬਣੇਗਾ। ਇਸ ਤਰ੍ਹਾਂ ਦੇ ਕੁਐਸਚਨ ਤੁਹਾਨੂੰ ਪੀਐਸ ਟੈਟ ਦੇ ਵਿੱਚ, ਸੀ ਟੈਟ ਦੇ ਵਿੱਚ ਤੁਹਾਨੂੰ ਪੈਰਾਂ ਦੇ ਵਿੱਚੋਂ ਕੱਢ ਕੱਢ ਪੁੱਛਣਗੇ, ਠੀਕ ਹੈ। ਹਾਂ, ਸੋ ਕਰਨ ਦੀ ਕੋਸ਼ਿਸ਼ ਕਰੋ। ਦੋ ਤੋਂ ਤਿੰਨ ਕੁਐਸਚਨ ਬਣਨਗੇ ਇਹ, ਦੋ ਤੋਂ ਤਿੰਨ ਨੰਬਰ, ਠੀਕ ਹੈ। ਮੈਂ ਬਾਰ-ਬਾਰ ਕਹਿਣੀ ਹੁੰਦੀ ਆ, ਹੁਣ ਜਿਹੜੇ ਕਹਿਣਗੇ ਵੀ ਇੱਕ ਨੰਬਰ ਪਿੱਛੇ ਇੰਨਾ ਮੱਥਾ ਮਾਰੀਏ, ਇੱਕ ਇੱਕ ਨੰਬਰ ਲੈ ਕੇ ਹੀ ਤੁਸੀਂ ਕਲੀਅਰ ਕਰਨਾ ਪੀਐਸ ਟੈਟ, ਠੀਕ ਹੈ। ਹੁਣ ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਇੱਕ ਦੋ ਤੇ ਰਹਿ ਜਾਂਦੇ ਨੇ, ਹਨਾ, ਵੀ ਕਿੰਨਾ ਔਖਾ ਹੁੰਦਾ ਭਾਈ ਇੱਕ ਸਾਲ ਬਰਬਾਦ ਕਰਨਾ। ਸਾਲ ਕੇ ਇੱਥੇ ਤਾਂ ਦੋ ਸਾਲ ਹੋ ਗਏ ਨਾ, ਫਿਰ ਵੀ ਸੁਰਤ ਲਈ, ਹਨਾ, ਦੋ ਦੋ ਸਾਲ ਨਹੀਂ ਦੇਖਦੇ ਹੈਗੇ ਤੇ ਪੇਪਰ ਲੈਣ ਵੇਲੇ, ਹਨਾ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਜੇ ਸਾਧਨ ਨਾ ਹੋਣ ਤਾਂ ਕੰਮ ਨਹੀਂ ਹੁੰਦਾ, ਠੀਕ ਹੈ।
ਚੋਰ ਚੋਰ ਮੁਸੇਰੇ ਭਰਾ ਕਿਸ ਲਈ ਕਿਹਾ ਜਾਂਦਾ ਹੈ? ਦੋ ਚੰਗੇ ਦੋਸਤਾਂ ਲਈ, ਦੋ ਬਹੁਤ ਸਮਝਦਾਰਾਂ ਲਈ, ਇੱਕੋ ਜਿਹੇ ਦੋ ਬੁਰੇ ਮਨੁੱਖਾਂ ਲਈ ਜਾਂ ਦੋ ਭਰਾ ਲੜਦੇ। ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਕਹਿੰਦੇ ਚੋਰ ਚੋਰ ਮੁਸੇਰੇ ਭਰਾ, ਮੁਸੇਰੇ ਦਾ ਮਤਲਬ ਹੁੰਦਾ ਵੀ ਮਾਸੀ ਦੇ ਮੁੰਡੇ, ਠੀਕ ਹੈ, ਵੀ ਦੋਨੇ ਸਕੇ ਭਰਾ ਹੋ ਗਏ ਭਾਈ ਮਾਸੀ ਮਾਸੀ ਦੇ, ਠੀਕ ਹੈ। ਸੋ ਰਾਈਟ ਆਨਸਰ ਬਣੂਗਾ ਤਾਂ ਤੁਹਾਡਾ ਸੀ, ਠੀਕ ਹੈ ਬਈ, ਇੱਕੋ ਜਿਹੇ ਦੋ ਬੁਰੇ ਮਨੁੱਖ ਜਦੋਂ ਇਕੱਠੇ ਹੋ ਜਾਣ, ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਛੋਟਾ ਮੂੰਹ ਤੇ ਵੱਡੀ ਗੱਲ, ਥੋੜਾ ਨਹੀਂ ਆਊਗਾ, ਠੀਕ ਹੈ। ਛੋਟਾ ਮੂੰਹ ਅਤੇ ਵੱਡੀ ਗੱਲ, ਇਹ ਤੋਂ ਕੀ ਭਾਵ ਹੁੰਦਾ ਹੈ? ਸ਼ਰਮੀਲਾ ਮਨੁੱਖ, ਗਰੀਬ ਦੀ ਇੱਜ਼ਤ, ਛੋਟਾ ਵਿਅਕਤੀ ਵੱਡੀਆਂ ਗੱਲਾਂ ਕਰਦਾ ਹੈ ਜਾਂ ਬਹੁਤ ਸੁਗੰਧ। ਹਾਂ, ਕਰੋ ਬਈ ਆਨਸਰ, ਕੀ ਆਨਸਰ ਬਣੇਗਾ? ਤੇਈ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। ਛੋਟਾ ਮੂੰਹ ਅਤੇ ਵੱਡੀ ਗੱਲ। ਹਾਂ, ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਛੋਟਾ ਵਿਅਕਤੀ ਵੱਡੀਆਂ ਗੱਲਾਂ ਕਰੇ, ਠੀਕ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਬਈ, ਇਹਨੂੰ ਥੋੜ੍ਹਾ ਜਿਹਾ ਹੋਰ ਪਾਸੇ ਨਾ ਲੈ ਜਿਓ ਵੀ ਜਿਹੜਾ ਕੋਈ ਗਰੀਬ ਹੈ ਜਾਂ ਜਿਹੜੇ ਕੋਈ ਛੋਟੇ ਦਬਕੇ ਦੇ ਲੋਕ ਨੇ ਵੀ ਉਹ ਬੋਲ ਨਹੀਂ ਸਕਦੇ, ਹਨਾ। ਇਹਦਾ ਮਤਲਬ ਕੀ ਹੁੰਦਾ ਵੀ ਜਿਹਦੇ 'ਚ ਖੁਦ 'ਚ ਕਮੀਆਂ ਹੋਣ, ਹਨਾ, ਉਹ ਵੱਡੀ ਕੋਈ ਗੱਲ ਕਰ ਨਹੀਂ ਸਕਦਾ, ਕਿਸੇ ਆਪ ਤੋਂ ਵੱਡੇ ਨੂੰ ਜਾਂ ਕੋਈ ਸਮਝਦਾਰ ਨੂੰ ਕੁਝ ਕਹਿ ਨਹੀਂ ਸਕਦਾ ਹੁੰਦਾ ਉਹ, ਠੀਕ ਹੈ ਵੀ ਪਹਿਲਾਂ ਖੁਦ ਕੰਨੀ ਦੇਖਣਾ ਚਾਹੀਦਾ, ਉਹ ਉਹਦਾ ਉਹ ਮੀਨਿੰਗ ਨਿਕਲਦਾ, ਠੀਕ ਹੈ। ਰੁੱਖ ਲਾਇਆ ਛਾਂ ਪਰਾਇਆ, ਰੁੱਖ ਲਾਇਆ ਛਾਂ ਪਰਾਇਆ ਕਿਹੜੇ ਹਾਲਤ ਲਈ ਮੰਨਿਆ ਜਾਂਦਾ ਹੈ? ਆਪਣਾ ਹੀ ਨੁਕਸਾਨ, ਕਿਸੇ ਹੋਰ ਦੇ ਨੇ ਲਾਭ ਲੈ ਲੈਣਾ, ਛਾਂ ਦੀ ਲੋੜ ਨਹੀਂ ਜਾਂ ਬੇਕਾਰ ਰੁੱਖ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਚੌਵੀ ਨੰਬਰ ਤੇ ਪਹੁੰਚ ਚੁੱਕੇ ਹਾਂ ਆਪਾਂ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਕਿਸੇ ਹੋਰ ਨੇ ਲਾਭ ਲੈ ਲੈਣਾ, ਠੀਕ ਹੈ, ਵੀ ਰੁੱਖ ਲਾਇਆ ਛਾਂ ਪਰਾਇਆ, ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਜਿਵੇਂ ਕਰੇ ਤਿਵੇਂ ਭਰੇ ਕਿਸ ਮੁੱਦੇ ਬਾਰੇ ਕਿਹਾ ਜਾਂਦਾ ਹੈ? ਜਿਵੇਂ ਕਰੇ ਤਿਵੇਂ ਭਰੇ ਇਹ ਕਿਹੜੇ ਮੁੱਦੇ ਬਾਰੇ ਕਿਹਾ ਜਾਂਦਾ ਹੈ? ਮਿਹਨਤ ਬਾਰੇ, ਕਰਮਾਂ ਦੇ ਨਿਆਂ ਬਾਰੇ, ਸਿਹਤ ਬਾਰੇ ਜਾਂ ਗਮੀ ਖੁਸ਼ੀ ਬਾਰੇ? ਹਾਂ, ਕਰੋ ਬਈ ਆਨਸਰ। ਪੱਚੀ ਨੰਬਰ ਤੇ ਪਹੁੰਚ ਚੁੱਕੇ ਹਾਂ ਵੀ, ਲਾਸਟ ਕੁਐਸਚਨ ਹੈ ਅੱਜ ਦਾ ਆਪਣਾ, ਠੀਕ ਹੈ। ਮੈਨੂੰ ਥੋੜੀ ਜਿਹੀ ਕੋਈ ਐਮਰਜੈਂਸੀ ਸੀ ਤਾਂ ਥੋੜਾ ਜਿਹਾ ਆਪਾਂ ਅੱਜ ਕਾਹਲੀ ਕਾਹਲੀ ਕਰਵਾਏ ਨੇ, ਠੀਕ ਹੈ ਬਈ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਕਰਮਾਂ ਦੇ ਨਿਆਂ ਬਾਰੇ, ਠੀਕ ਹੈ। ਹਾਂ, ਸੋ ਇਹ ਸੀ ਅੱਜ ਦੀ ਕਲਾਸ। ਸੋ ਜਿਹਨਾਂ ਨੂੰ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰਨਾ। ਸੋ ਜਿਹੜੇ ਲੇਟ ਆਏ ਹੋ, ਜੇਕਰ ਤੁਸੀਂ ਟੈਲੀਗ੍ਰਾਮ ਤੇ WhatsApp ਦੇ ਵਿੱਚ ਜੁਆਇਨ ਨਹੀਂ ਹੋ, ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ ਵੀ। ਸੋ ਇਹ ਆਪਣੇ ਕੋਰਸ ਨੇ, ਸੋ ਜਿਹੜੇ ਬੱਚੇ ਕੋਰਸ ਜੁਆਇਨ ਕਰਨਾ ਚਾਹੁੰਦੇ ਨੇ ਉਹ ਕਰ ਸਕਦੇ ਨੇ। ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਤੁਸੀਂ ਫ੍ਰੀ ਦੇ ਵਿੱਚ ਹੀ ਲਾਹਾ ਲੈ ਸਕਦੇ ਹੋ, ਫ੍ਰੀ ਹੀ ਮੰਨੋ ਇਹਨਾਂ ਚੀਜ਼ਾਂ ਨੂੰ, ਠੀਕ ਆ। ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਤੁਹਾਨੂੰ ਜਿਹੜੇ ਕੋਰਸ ਨੇ ਉਹ ਦਿੱਤੇ ਜਾ ਰਹੇ ਨੇ। ਹਾਂ, ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਇਸ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਵੀ। ਸੋ ਧੰਨਵਾਦ। ਜਿਨ੍ਹਾਂ ਨੂੰ ਕਲਾਸ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਤੱਕ ਜਰੂਰ ਸ਼ੇਅਰ ਕਰਨਾ। ਸੋ ਜਿਹੜੇ ਨਹੀਂ ਆਉਂਦੇ ਬਾਈ, ਉਹ ਕਲਾਸ ਨੂੰ ਬਾਅਦ ਚੋਂ ਵੀ ਦੇਖ ਸਕਦੇ ਨੇ, ਹਨਾ। ਪਰ ਗੱਲ ਪਤਾ ਕੀ ਹੁੰਦੀ, ਜਦੋਂ ਲਾਈਵ ਸੈਸ਼ਨ ਹੁੰਦਾ ਨਾ, ਲਾਈਵ ਦੇ ਵਿੱਚ ਕਲਾਸ ਕਰਨ ਦਾ ਇੱਕ ਅਲੱਗ ਹੀ ਮਜ਼ਾ ਹੁੰਦਾ, ਹਨਾ, ਵੀ ਕੋਈ ਚੀਜ਼ ਸਮਝ ਨਹੀਂ ਆਉਂਦੀ ਆਪਾਂ ਨੂੰ, ਆਪਾਂ ਦੁਬਾਰਾ ਪੁੱਛ ਸਕਦੇ ਹਾਂ ਇਕੱਠੇ ਬਹਿ ਕੇ ਜਦੋਂ ਆਪਾਂ ਸਟੱਡੀ ਕਰਦੇ ਹਾਂ, ਠੀਕ ਹੈ। ਸੋ ਚਲੋ, ਜਿੰਨੇ ਵੀ ਤੁਸੀਂ ਜੁੜੇ ਹੋ, ਸੋ ਧੰਨਵਾਦ ਬਾਈ, ਮਿਲਦੇ ਹਾਂ ਇੱਕ ਨਵੇਂ ਸੈਸ਼ਨ ਦੇ।